ਬਾਈ ਜੀ, ਐਂ ਦੱਸੋ ਵੀ diljit dosanjh ਦਾ ਵਿਆਹ ਹੋਇਆ ਜਾਂ ਨਹੀਂ? ਇਹ ਬਹੁਤ ਲੋਕਾਂ ਨੂੰ ਕਨਫਿਊਜ਼ਨ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Ravi Bareta। ਅੱਜ ਆਪਾਂ ਪਹੁੰਚੇ ਹਾਂ ਬਾਈ ਦਿਲਜੀਤ ਦੇ ਪਿੰਡ। ਜਿਵੇਂ ਤੁਸੀਂ ਜਾਣਦੇ ਹੋ, ਬਾਈ ਦਿਲਜੀਤ ਦਾ ਪਿੰਡ ਜਿਹੜਾ ਦੋਸਾਂਝ ਕਲਾਂ ਹੈਗਾ, ਤੇ ਇਸ ਨਿੱਕੇ ਜਿਹੇ ਪਿੰਡ ਚੋਂ ਉੱਠ ਕੇ ਬਾਈ ਦਿਲਜੀਤ ਜਿਹੜਾ ਬਾਲੀਵੁੱਡ ਤੱਕ ਗਿਆ। ਅੱਜ ਬਾਈ ਦਿਲਜੀਤ ਦੇ ਪਿੰਡ ਵਾਲਿਆਂ ਨਾਲ ਦਿਲ ਖੋਲ ਕੇ ਗੱਲਾਂ ਕਰਾਂਗੇ ਵੀ ਬਾਈ ਕਿਹੋ ਜਿਹਾ ਬੰਦਾ ਸੀ ਨਾ, ਕਿਵੇਂ ਉਹਦਾ ਬਚਪਨ ਬੀਤਿਆ, ਕਿਹੜੇ ਸਕੂਲ 'ਚ ਪੜ੍ਹਿਆ ਤੇ ਕਿੱਥੋਂ ਤੱਕ ਪੜ੍ਹਿਆ, ਕਦੋਂ ਉਹ ਪਿੰਡ 'ਚੋਂ ਬਾਹਰ ਚਲਾ ਗਿਆ। ਸਾਰੀਆਂ ਗੱਲਾਂ ਕਰਾਂਗੇ ਤੇ ਵੀਡੀਓ ਐਂਡ ਤੱਕ ਜਰੂਰ ਦੇਖਿਓ, ਵਧੀਆ ਲੱਗੀ ਤਾਂ ਸ਼ੇਅਰ ਜਰੂਰ ਕਰ ਦਿਓ। ਆਜੋ ਆਪਾਂ ਬਾਈ ਦੇ ਪਿੰਡ ਵਿੱਚ ਚੱਲਦੇ ਆਂ ਤੇ ਦਿਖਾਉਂਦੇ ਆ ਤੁਹਾਨੂੰ ਬਾਈ ਦੇ ਦਿਲਜੀਤ ਦੇ ਪਿੰਡ ਦਾ ਮਾਹੌਲ। ਲਓ ਜੀ ਬਾਈ, ਇਹ ਹੈ diljit dosanjh ਦਾ ਘਰ, ਜਿੱਥੇ ਬਾਈ diljit dosanjh ਨੇ ਜਨਮ ਲਿਆ ਸੀ। ਇੱਕ ਇਹ ਛੋਟੇ ਜਿਹੇ ਘਰ ਵਿੱਚ ਬਾਈ ਨੇ ਜਨਮ ਲਿਆ ਤੇ ਅੱਜ ਜਿਹੜਾ ਬਾਲੀਵੁੱਡ ਦੇ ਵੀ ਰਾਜ ਕਰਦਾ diljit dosanjh। ਤੁਸੀਂ ਜਾਣਦੇ ਹੋ ਬਾਈ, ਜਿਹੜਾ ਕੋਕੇ ਕੋਲੇ ਦਾ ਅੰਬੈਡਸਰ ਹੈ ਤੇ ਉੱਪਰ ਜਿਹੜੀ ਉਹ ਲੱਗੀ ਹੋਈ ਹੈ ਨਾ, ਵੱਡੇ ਪੋਸਟਰ ਬੈਨਰ ਲੱਗੇ ਹੋਏ ਨੇ। ਇਹਨਾਂ ਦੇ ਪਿਤਾ ਨੇ ਜਿਹੜੇ diljit dosanjh ਦੇ, ਬਲਵੀਰ ਸਿੰਘ, ਉਹ ਇੱਥੇ ਹੀ ਰਹਿੰਦੇ ਨੇ। ਆਪਾਂ ਉਹਨਾਂ ਨਾਲ ਵੀ ਤੁਹਾਡੀ ਜਿਹੜੀ ਗੱਲਬਾਤ ਕਰਾਵਾਂਗੇ। ਪਹਿਲਾਂ ਬਾਬੇ ਭੰਗੜਾ ਪਾਉਂਦੇ ਨੇ। ਬਹੁਤ ਜਲਦ ਜਿਹੜੀ ਬਾਈ ਦੀ ਫਿਲਮ ਵੀ ਆ ਰਹੀ ਹੈਗੀ, 5 ਤਰੀਕ ਨੂੰ, ਕੱਲ ਨੂੰ ਦੁਸਹਿਰੇ ਤੇ ਆ ਰਹੀ ਹੈ। ਤੇ ਨਾਲ ਹੀ ਬਾਈ ਦੇ ਪਿੰਡ ਵਾਲਿਆਂ ਨਾਲ ਗੱਲ ਕਰਾਵਾਂਗੇ, ਕਿਵੇਂ ਟਰਾਲੀਆਂ ਭਰ ਭਰ ਕੇ ਬਾਈ ਦੇ ਪਿੰਡ ਵਾਲੇ ਜਿਹੜੇ ਬਾਈ ਦੀ ਫਿਲਮ ਦੇਖਣ ਜਾਂਦੇ ਨੇ। ਬਾਈ ਦਾ ਵਿਆਹ ਹੋਇਆ ਜਾਂ ਨਹੀਂ, ਇਸ ਬਾਰੇ ਵੀ ਗੱਲ ਕਰਾਂਗੇ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਪਹਿਲਾਂ ਬਾਈ diljit dosanjh ਦਾ ਘਰ ਦੇਖੋ। ਜਿਹੜੇ ਦਿਲਜੀਤ ਬਾਈ ਦੇ ਪਿਤਾ ਜੀ ਸੀ, ਉਹ ਰੋਡਵੇ ਦੇ ਵਿੱਚ ਜਿਹੜਾ ਕੰਮ ਕਰਦੇ ਸੀ ਤੇ ਉਹਨਾਂ ਦੀ ਮਾਤਾ ਜਿਹੜੇ ਹਾਊਸ ਵਾਈਫ ਸੀਗੇ। ਅੱਜ ਕੱਲ ਉਹਨਾਂ ਦੇ ਮਾਤਾ ਜੀ ਜਿਹੜੇ ਲੁਧਿਆਣੇ ਰਹਿੰਦੇ ਨੇ। ਤੇ ਜਿਹੜੇ ਦਿਲਜੀਤ ਤੋਂ ਇਲਾਵਾ ਇੱਕ ਦਿਲਜੀਤ ਦਾ ਹੋਰ ਭਰਾ ਹੈ, ਉਹ ਭਰਾ ਦਿਲਜੀਤ ਦਾ ਜਿਹੜਾ ਦਿਲਜੀਤ ਬਾਈ ਦੇ ਨਾਲ ਰਹਿੰਦਾ ਤੇ ਜਿਹੜਾ ਫਾਦਰ ਸਾਹਿਬ ਨੇ ਦਿਲਜੀਤ ਦੇ ਇੱਥੇ ਰਹਿੰਦੇ ਨੇ। ਆਪਾਂ ਗੱਲ ਕਰਾਵਾਂਗੇ। ਇੱਕ ਨਾਰਮਲ ਪਰਿਵਾਰ ਚੋਂ ਉੱਠ ਕੇ ਬਾਈ ਜਿਹੜਾ ਇੰਨੀ ਤਰੱਕੀ ਪਾ ਗਿਆ, ਐਡੀ ਦੂਰ ਤੱਕ ਗਿਆ ਹੈ ਨਾ। ਤੇ ਆਜੋ ਆਪਾਂ ਪਿੰਡ ਵਾਲੇ ਲੋਕਾਂ ਨਾਲ ਜਿਹੜੀ ਗੱਲਬਾਤ ਕਰਦੇ ਆਂ, ਕੀ ਕਹਿਣਾ ਦਿਲਜੀਤ ਦੇ ਬਾਰੇ। ਤੇ ਆ ਬਾਪੂ ਜੀ ਬੈਠੇ ਨੇ ਦਿਲਜੀਤ ਦੇ ਘਰ ਦੇ ਅੱਗੇ। ਆਜੋ ਆਪਾਂ ਬਾਪੂ ਜੀ ਨਾਲ ਗੱਲਬਾਤ ਕਰਦੇ ਆਂ। ਕੀ ਹਾਲ ਆ ਬਾਪੂ ਜੀ?
ਠੀਕ ਹੈ ਜੀ।
ਤੇ ਬਾਪੂ ਜੀ, ਆਹ ਦਿਲਜੀਤ ਦਾ ਘਰ ਹੈ ਨਾ, diljit dosanjh ਦਾ?
ਹਾਂ, diljit dosanjh ਦਾ ਘਰ ਹੈ ਇਹ।
ਅੱਛਾ, ਮਿਲੇ ਹੋ ਕਦੇ ਤੁਸੀਂ?
ਹਾਂ, ਮਿਲੇ ਬਹੁਤ ਵਾਰੀ।
ਕਿੰਨੇ ਕੁ ਵਾਰੀ?
ਕਿੰਨੀ ਵਾਰ ਜਦੋਂ ਇੱਥੇ ਆਉਂਦਾ ਆਇਆ, ਪਿਛਲੀ ਵਾਰੀ ਨਹੀਂ ਮੈਂ ਮਿਲ ਹੋਇਆ।
ਅੱਛਾ।
ਅੱਗੇ ਮਿਲਦੇ ਰਹਿੰਦੇ ਉਹਨੂੰ।
ਤੇ ਘਰ ਵਿੱਚ ਹੁਣ ਕੌਣ ਰਹਿੰਦਾ ਜੀ ਉਹਨਾਂ ਦੇ?
ਇੱਥੇ ਉਹਦਾ ਡੈਡੀ।
ਡੈਡੀ?
ਹਾਂ।
ਮਾਤਾ ਜੀ?
ਮਾਤਾ ਜੀ ਲੁਧਿਆਣੇ।
ਮਾਤਾ ਜੀ ਲੁਧਿਆਣੇ।
ਹਾਂ, ਛੋਟਾ ਭਰਾ ਉਹਦੇ ਨਾਲ ਹੀ ਰਹਿੰਦਾ ਆ।
ਅੱਛਾ, ਕਿੰਨੇ ਭਰਾ ਨੇ ਦਿਲਜੀਤ ਹੋਰੀ?
ਦੋ ਹੀ।
ਦੋ ਭਰਾ ਨੇ ਜੀ।
ਇੱਕ ਭੈਣ ਹੈ।
ਹਾਂ, ਦੂਜਾ ਭਰਾ ਪਤਾ ਤੁਹਾਨੂੰ ਕੀ ਕਰਦਾ ਉਹਨਾਂ ਦਾ?
ਉਹ ਵੀ ਨਾਲ ਹੀ ਉਹਦੇ ਹੁੰਦਾ।
ਦਿਲਜੀਤ ਦੇ ਨਾਲ ਹੀ ਹੁੰਦਾ ਗਾ?
ਜਿੱਥੇ ਸਟੇਜ ਤੇ ਲਾਉਂਦੇ ਆ।
ਅੱਛਾ ਜੀ।
ਹਾਂ, ਉਹਦਾ ਨਾਂ ਸਾਜਨ ਆ।
ਅੱਛਾ, ਉਹ ਪਿੰਡ ਕਿੰਨੇ ਕੁ ਟਾਈਮ ਬਾਅਦ ਗੇੜਾ ਮਾਰਦਾ ਹੁੰਦਾ ਜੀ?
ਪਿੰਡ 6 ਸਾਲ ਬਾਅਦ, ਜਦੋਂ 6 ਮਹੀਨੇ ਜਾਂ ਸਾਲ ਬਾਅਦ।
6 ਮਹੀਨੇ ਜਾਂ ਸਾਲ ਬਾਅਦ ਆਉਣਾ ਹੀ ਆਉਣਾ।
ਹਾਂ।
ਜਦੋਂ ਆਉਂਦਾ ਫਿਰ ਮਤਲਬ ਕਹਿ ਕੇ ਆਉਂਦਾ ਹੁੰਦਾ ਪਿੰਡ ਵਾਲਿਆਂ ਨੂੰ ਜਾਂ ਅਚਾਨਕ?
ਅਚਾਨਕ।
ਅੱਛਾ, ਪਿੰਡ 'ਚ ਫਿਰ ਮਾਹੌਲ ਤਾਂ ਪੂਰਾ ਉਹ ਹੁੰਦਾ ਹੋਣਾ, ਲੋਕ ਇਕੱਠੇ ਵਾਹਵਾ
ਉਹ ਫਿਰ ਜਦੋਂ ਪਤਾ ਲੱਗ ਜਾਂਦਾ ਫਿਰ ਇਕੱਠੇ ਹੋ ਜਾਂਦੇ। ਹੁਣ ਪਿਛਲੀ ਵਾਰੀ ਆਇਆ, 3 ਕੁ ਮਹੀਨੇ ਹੋਏ।
ਅੱਛਾ ਜੀ।
ਉਦੋਂ ਫਿਰ ਸਾਰੇ ਇੱਥੇ ਇਕੱਠੇ ਹੋ ਗਏ, ਹੋ ਗਏ ਸੀ।
ਅੱਛਾ ਜੀ।
ਹਾਂ।
ਅੱਛਾ, ਤੇ ਕੋਈ ਗੱਲਬਾਤ ਕਰੀ ਏ ਕਦੇ ਦਿਲਜੀਤ ਨਾਲ ਤੁਸੀਂ?
ਨਹੀਂ ਬਈ, ਹੁਣ ਨਹੀਂ ਹੋਈ ਕਦੇ ਵੀ।
ਕਰੀ ਨਹੀਂ?
ਹੁਣ ਨਹੀਂ ਹੋਈ।
ਅੱਛਾ, ਹੁਣ ਉਹਨਾਂ ਦੇ ਪਿਤਾ ਉਰੇ ਰਹਿੰਦੇ ਨੇ?
ਹਾਂ, ਉਹਨਾਂ ਦੇ ਪਿਤਾ ਇੱਥੇ ਰਹਿੰਦੇ।
ਅੱਛਾ, ਉਹਨਾਂ ਨੇ ਕਿਹਾ ਨਹੀਂ ਕਦੇ ਬਾਈ ਦਿਲਜੀਤ ਨੇ ਵੀ ਤੁਸੀਂ ਨਾਲ ਚੱਲੋ ਮੇਰੇ ਬੰਬੇ? ਬੰਬੇ ਰਹਿੰਦੇ ਜਿਵੇਂ ਬਾਈ ਦਿਲਜੀਤ।
ਨਹੀਂ, ਉੱਦਾਂ ਤਾਂ ਉਹਨੂੰ ਸੱਦਦੇ ਰਹਿੰਦੇ ਆ। ਹੁਣ ਇੰਗਲੈਂਡ ਜਾ ਕੇ ਆਇਆ।
ਇੰਗਲੈਂਡ ਸ਼ੋਅ ਹੋਏ ਸੀ ਜਦੋਂ ਦਿਲਜੀਤ ਦੇ?
ਆਹੋ, ਹੁਣ ਉੱਥੇ ਦੇਖ ਕੇ ਆਇਆ।
ਅੱਛਾ।
ਆਹੋ।
ਉਦੋਂ ਨਾਲ ਗਏ ਸੀਗੇ?
ਨਹੀਂ, ਆ ਗਿਆ ਮਤਲਬ ਦਲਜੀਤ ਦੀ ਮੰਮੀ ਵੀ ਗਈ ਸੀ, ਇਹ ਵੀ ਗਏ, ਦੋ ਵੀ ਗਏ ਸੀ। ਉਹਦਾ ਚਾਚਾ ਵੀ ਦਲਜੀਤ ਦਾ ਇੰਗਲੈਂਡ ਗਿਆ, ਪਰਿਵਾਰ ਸਾਰਾ ਉੱਥੇ ਸ਼ੋਅ ਦੇਖਣ ਲਈ।
ਅੱਛਾ ਜੀ। ਅੱਛਾ ਜੀ, ਠੀਕ ਹੈ। ਤੇ ਕਿੰਨਾ ਕੁ ਟਾਈਮ ਹੋ ਗਿਆ ਬਾਈ ਨੂੰ ਇੱਥੋਂ ਗਿਆ ਨੂੰ? ਵੀ ਕਿੱਥੇ ਕੁ ਤੱਕ ਪੜ੍ਹਿਆ ਇੱਥੋਂ ਤੇ ਉਦੋਂ ਬਾਅਦ ਕਿੱਥੇ ਕਿਵੇਂ?
ਮੈਂ ਕਹਿੰਦਾ ਪਲੱਸ 2 ਹੀ ਕੀਤੀ ਉਹਨੇ।
ਪਲੱਸ 2 ਪਿੰਡ ਦੇ ਸਕੂਲ ਚ ਕੀਤੀ ਹੈ ਤੇ ਉਦੋਂ ਬਾਅਦ?
ਉਸ ਤੋਂ ਬਾਅਦ ਆਪਣੇ ਮਾਮੇ ਨਾਲ ਪਹਿਲਾਂ।
ਅੱਛਾ ਜੀ।
ਦਵਿੰਦਰ ਸਿੰਘ ਸੋਢੀ।
ਕਿੱਥੇ, ਲੁਧਿਆਣੇ?
ਲੁਧਿਆਣੇ।
ਅੱਛਾ ਜੀ, ਉਦੋਂ ਬਾਅਦ?
ਉਸ ਤੋਂ ਬਾਅਦ ਫਿਰ ਗਾਉਣ ਲੱਗ ਪਿਆ।
ਹਾਂ, ਫਿਰ ਤਾਂ ਰੀਲਾਂ ਰੂਲਾਂ ਆ ਗਈਆਂ, ਚੱਲ ਗਿਆ।
ਫਿਰ ਰੀਲਾਂ ਉੱਥੇ ਚੱਲ ਪਿਆ।